ਕਸਾਰ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰ ਬਾਲਾ ਅੱਜ ਅਸੀਂ ਬਿਆਸਪੁਰ ਤੋਂ ਅੰਮ੍ਰਿਤਸਰ ਜ਼ਿਲ੍ਹੇ ਵੱਲੋਂ ਜਿਹੜਾ ਕੌਮੀ ਇਨਸਾਫ਼ ਮੋਰਚੇ ਨੇ ਦਾਸਲਾ ਕੀਤਾ ਸੀਗਾ ਦਿੱਲੀ ਦੇ ਵਿੱਚ ਇਨਸਾਫ਼ ਮਾਰਚ ਕੱਢਿਆ ਜਾਣਾ ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਅੰਮ੍ਰਿਤਸਰ ਜ਼ਿਲ੍ਹੇ ਦਾ ਜਿਹੜਾ ਝੰਡਾ ਵਪ੍ਰਯਾਸ ਮੋਰਚਾ ਰਮਾਨਾ ਹੋ ਰਿਹਾ ਤੇ ਤੁਸੀਂ ਵੇਖ ਸਕਦੇ ਜੇ ਕੀ ਬੱਸ ਦੇ ਵਿੱਚ ਜਿਹੜੇ ਆ ਸਾਡੇ ਜਿਹੜੇ ਆ ਸੈਂਕੜੇ ਕਿਸਾਨ ਜਿਹੜੇ ਆ ਉਹ ਸ਼ਾਮਲ ਆ ਅਸੀਂ ਇੱਥੋਂ ਜਿਹੜਾ ਚਾਲੇ ਪਾਵਾਂਗੇ ਤੇ ਸ਼ੰਭੂ ਭੱਟ ਦੇ ਉੱਤੇ ਜਾ ਕੇ ਜਿਹੜਾ ਵਾ ਉਹ ਹੋਰਨੇ ਪਾਸਾਂ ਤੋਂ ਵੀ ਜਿਹੜੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜਾ ਜਣੇ ਆ ਜੋਦੇ ਆ ਉਹ ਪਹੁੰਚ ਰਿਹਾ ਉੱਥੇ ਵਿਸ਼ਾਲ ਇਕੱਠ ਕਰਕੇ ਤੇ ਕਾ ਦਿੱਲੀ ਨੂੰ ਜਿਹੜੇ ਆ ਚਾਲੇ ਪਾਏ ਜਾਣਗੇ ਤੇ ਦਿੱਲੀ ਦੇ ਵਿੱਚ ਜਿਹੜਾ ਵਾ ਕੌਮੀ ਇਨਸਾਫ ਮੋਰਚੇ ਦੇ ਫੈਸਲੇ ਅਨਸਾਰ ਇਨਸਾਫ ਮਾਰਚ ਕਰਕੇ ਜਿਹੜੇ ਬੰਦੀ ਸਿੰਘ ਆ ਜਾਂ ਹੋਰ ਜਿਹੜੀ ਜਿਹੜੀ ਪੱਤਰਕਾਰ ਬਿਨਾਂ ਵਜ੍ਹਾ ਤੋਂ ਸਰਕਾਰ ਨੇ ਜਿਹੜੇ ਆ ਜੇਲ੍ਹਾਂ ਦੇ ਵਿੱਚ ਟੱਕੇ ਆ ਜਿਨ੍ਹਾਂ ਦੀਆਂ ਸਜਾਵਾਂ ਪੂਰੀਆਂ ਉਹ ਚੱਕੀਆਂ ਉਹਨਾਂ ਨੂੰ ਜਿਹੜਾ ਵਾ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ੜਕਿਆ ਇਹ ਇਨਸਾਫ ਮਾਰਚ ਕੱਢ ਕੇ ਇੱਥੋਂ ਦੇ ਭਾਰਤ ਦੇ ਸੁੱਤੇ ਹੋਏ ਸਿਸਟਮ ਨੂੰ ਜਿਹੜਾ ਹਲੂਣਾ ਦਿੱਤਾ ਜਾਊਗਾ ਕਿ ਉਹ ਜਿਹੜੇ ਆ ਬੰਦੀ ਸਿੰਘਾਂ ਨੂੰ ਜਿਹੜਾ ਉਹ ਤੁਰੰਤ ਰਿਹਾ ਕੀਤਾ ਜਾਵੇ